ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ donald trump ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ।
ਆ ਖਾਲਸਾ ਜੀ ਦੀਆਂ ਗੱਲਾਂ ਧਿਆਨ ਨਾਲ ਸੁਣਿਓ ਬਾਈ ਜੀ, ਸਿਰਾ ਹੀ ਲਾਤਾ। ਜਿਹੜੇ ਲੋਕ ਜਹਾਜ਼ ਲੈ ਲੈ ਕੇ ਬਾਹਰ ਜਾਣ ਦੇ ਲਈ ਮੰਦਰਾਂ ਮਸਜਿਦਾਂ ਦੇ ਵਿੱਚ ਜਾਂਦੇ ਸੀ ਜਾਂ ਟੂਣੇ ਟੱਪੇ ਕਰਦੇ ਸੀ ਜਾਂ ਬਾਈ ਜੀ ਕਹਿੰਦੇ ਸੀ ਆਹ ਬਾਬੇ ਨੇ ਸਾਨੂੰ ਬਾਹਰ ਭੇਜਿਆ, ਤਾਂ ਹੁਣ ਬਾਈ ਜੀ ਬਾਹਰ ਪਹੁੰਚੇ ਹੋਏ ਲੋਕਾਂ ਕੋਲ ਪਰੇਸ਼ਾਨੀ ਆ ਰਹੀ ਆ। ਹੁਣ ਆਹ ਸਾਰੇ ਬਾਬਿਆਂ ਨੂੰ ਬੋਲ ਦਿੱਤਾ, ਟਕਾ ਕੇ ਬੋਲਿਆ ਵੀ ਇਹ ਸਾਰੇ ਇਕੱਠੇ ਹੋਣ, Trump ਨੂੰ ਢਾਹ ਲੈਣ, Trump ਨੂੰ ਸਮਝਾਣ, ਇਹ ਤੂੰ ਕੀ ਕਰ ਰਿਹਾ। ਆਹ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਖਾਲਸਾ ਜੀ ਦੀ ਵੀਡੀਓ ਸਿਰਾ ਹੀ ਲਾਤਾ ਬਾਈ ਜੀ ਪਖੰਡੀ ਸਾਧਾਂ ਤੇ।
ਅੱਛਾ, ਸਾਰੇ ਬਾਬੇ ਜਿਹੜੇ ਆ ਇਹਨਾਂ ਦੀ ਭੈਣ ਦਾ ਲੱਕੜ ਇਹਨਾਂ ਦੀ ਦਾ ਕੈਨੇਡਾ ਅਮਰੀਕਾ ਚੋਂ ਸਿੰਘਾਂ ਤੋਂ ਪੈਸੇ ਲੈਂਦੇ ਆ, ਹੁਣ ਉਹਨਾਂ ਦੇ ਉੱਤੇ ਮਾੜਾ ਵਕਤ ਚੱਲਦਾ, ਕੌਣ ਗੱਲ ਕਰ ਰਿਹਾ ਉਹਨਾਂ ਦੇ ਲਈ? ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ donald trump ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਗੱਲ ਬਿਮਾਰੀ ਕੀ ਆ। ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ। ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਰਹਿਰਾਸ ਪੜ੍ਹਦਾ ਉਹਦੀ ਢਾਈ ਤਿੰਨ ਲੱਖ ਰੁਪਈਆ ਤਨਖਾਹ ਆ, ਤੇ ਭੈਣ ਚੋ ਸਾਡੇ ਨਿਆਣੇ ਪੰਜਾਹ ਪੰਜਾਹ ਲੱਖ ਰੁਪਈਆ ਲਿਜਾ ਕੇ ਭੈਣ ਚੋ ਉੱਥੇ ਗੋਰਿਆਂ ਦੇ ਦਿਹਾੜੀਆਂ ਕਰਦੇ ਆ। ਡੁੱਬ ਕੇ ਮਰ ਜਾਓ ਭੈਣ ਦਿਓ ਯਾਰੋ, ਬੂਥਾ ਤਾਂ ਮੂੰਹੋਂ ਖੋਲ ਲਓ, ਇੰਟਰਨੈਟ ਤੇ ਤਾਂ ਪ੍ਰਚਾਰ ਕਰ ਲਓ ਭੈਣ ਚੋਦੋ, ਉਹਨਾਂ ਨੂੰ ਲੱਗੇ ਵੀ ਇਹਨਾਂ ਦੇ ਮਗਰ ਕੋਈ ਗੱਲ ਕਰਨ ਵਾਲਾ ਆ। ਹਰਾਮ ਦੇ ਸਾਲੇ।